ਮਰਹੂਮ ਗਾਇਕ ਸਿੱਧੂ ਮੂਸੇ ਵਾਲਾ ਦੇ ਛੋਟੇ ਭਰਾ ਦੇ ਜਨਮ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹਨਾਂ ਦੀ ਪੁਸ਼ਟੀ ਉਹਨਾਂ ਦੇ ਪਿਤਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕਰਕੇ ਕੀਤੀ। ਪਰ ਆਖਿਰ ਇੱਕ ਬੱਚੇ ਦੇ ਜਨਮ ਤੋਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕੀ ਤਕਲੀਫ ਹੋ ਸਕਦੀ ਹੈ, ਇਹ ਦੱਸਾਂਗੇ। ਇੱਕ ਚਿੱਠੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਗਿਆ। ਉਹਨਾਂ ਨੇ ਇਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਜੋ ਬੱਚੇ ਦਾ ਜਨਮ ਹੋਇਆ ਹੈ, ਸਿੱਧੂ ਮੂਸੇ ਵਾਲਾ ਦੀ ਮਾਤਾ ਨੇ ਜਿਸ ਬੱਚੇ ਨੂੰ ਜਨਮ ਦਿੱਤਾ ਹੈ ਉਹ ਕਿਹੜੀ ਟੈਕਨੀਕ ਰਾਹੀਂ ਦਿੱਤਾ ਹੈ ਅਤੇ ਜੇਕਰ ਇਹ ਆਈਵੀਐਫ ਟੈਕਨੀਕ ਨਾਲ ਬੱਚੇ ਦਾ ਜਨਮ ਹੋਇਆ ਤਾਂ ਇਹ ਗੈਰ ਕਾਨੂੰਨੀ ਹੈ, ਕਿਉਂਕਿ ਉਮਰ ਜਿਹੜੀ ਹੈ ਉਹ ਮਾਤਾ ਚਰਨ ਕੌਰ ਦੀ ਅਠਵੰਜਾ ਸਾਲ ਹੈ, ਪਰ ਉਮਰ ਦੀ ਮਿਆਦ ਜੇ ਗੱਲ ਕੀਤੀ ਜਾਵੇ ਆਈਵੀਐਫ ਟੈਕਨੀਕ ਦੀ ਤਾਂ ਉਹਦੇ ਵਿੱਚ ਇੱਕੀ ਤੋਂ ਲੈ ਕੇ ਪੰਜਾਹ ਸਾਲ ਦੱਸਿਆ ਕਿ ਇੱਕੀ ਤੋਂ ਲੈ ਕੇ ਪੰਜਾਹ ਸਾਲ ਦੀ ਔਰਤ ਹੀ ਆਈਵੀਐਫ ਟੈਕਨੀਕ ਦੇ ਨਾਲ ਬੱਚਾ ਪੈਦਾ ਕਰ ਸਕਦੀ ਹੈ। ਇਸ ਤੋਂ ਵੱਧ ਉਮਰ ਦੀ ਔਰਤ ਜੇਕਰ ਅਜਿਹਾ ਕਰਦੀ ਹੈ ਤਾਂ ਉਸ ਨੂੰ ਗੈਰ ਕਾਨੂੰਨੀ ਮੰਨਿਆ ਜਾਵੇਗਾ। ਤਾਂ ਇਹੀ ਜਵਾਬ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ ਤੇ ਉਸ ਦੇ ਵਿੱਚ ਮੰਗਿਆ ਗਿਆ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਹੈ ਜਿਹੜੀ ਉਹ ਪਰਿਵਾਰ ਦੇ ਵੱਲੋਂ ਨਹੀਂ ਕੀਤੀ ਗਈ ਕਿ ਬੱਚੇ ਦਾ ਜਨਮ ਕਿਹੜੀ ਟੈਕਨੀਕ ਦੇ ਨਾਲ ਹੋਇਆ। ਹਾਲਾਂਕਿ ਉਹ ਜੋ ਜਿੱਥੇ ਡਿਲੀਵਰੀ ਹੋਈ ਸੀ, ਭਾਵ ਕਿ ਬਠਿੰਡਾ ਦੇ ਡਾਕਟਰ, ਉਹਨਾਂ ਦੇ ਵੱਲੋਂ ਮੀਡੀਆ ਨੂੰ ਇੱਕ ਬਾਈਟ ਜ਼ਰੂਰ ਦਿੱਤੀ ਗਈ ਸੀ ਅਤੇ ਇਸ ਬਾਈਟ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਬੱਚਾ ਜਿਹੜਾ ਹੈ ਉਹ ਆਈਵੀਐਫ ਟੈਕਨੀਕ ਦੇ ਨਾਲ ਹੋਇਆ, ਪਰ ਨਾਲ ਹੀ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਸਾਡੇ ਕੋਲ ਬੱਚੇ ਦੀ ਮਦਰ ਭਾਵ ਮਾਤਾ ਚਰਨ ਕੌਰ ਚੌਥੇ ਮਹੀਨੇ ਦੇ ਵਿੱਚ ਆਏ ਸੀ, ਭਾਵ ਕਿ ਚਾਰ ਮਹੀਨਿਆਂ ਤੋਂ ਪ੍ਰੈਗਨੈਂਟ ਸੀ। ਉਹ ਜਦੋਂ ਇਲਾਜ ਦੇ ਲਈ ਉਹਨਾਂ ਦੇ ਕੋਲ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਟ੍ਰੀਟਮੈਂਟ ਹੈ ਉਹ ਜ਼ਰੂਰ ਬਠਿੰਡਾ ਦੇ ਹਸਪਤਾਲ ਦੇ ਵਿੱਚ ਹੀ ਕੀਤਾ ਗਿਆ। ਪਰ ਜੇ ਗੱਲ ਕੀਤੀ ਜਾਵੇ ਉਸ ਤੋਂ ਤਿੰਨ ਮਹੀਨੇ ਪਹਿਲਾਂ ਦੀ ਤਾਂ ਹੋ ਸਕਦਾ ਹੈ ਕਿ ਉਹਨਾਂ ਨੇ ਇਹ ਜਿਹੜਾ ਇਲਾਜ ਹੈ ਉਹ ਬਾਹਰੋਂ ਕਰਵਾਇਆ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਕਿਉਂਕਿ ਇਹਦੇ ਬਾਰੇ ਅਜੇ ਪਰਿਵਾਰ ਦੇ ਵੱਲੋਂ ਜਿਹੜਾ ਕੋਈ ਵੀ ਬਿਆਨ ਹੈ ਉਹ ਨਹੀਂ ਦਿੱਤਾ ਗਿਆ। ਔਰ ਜੇ ਗੱਲ ਕੀਤੀ ਜਾਵੇ ਕਾਨੂੰਨ ਦੀ ਤਾਂ ਕਾਨੂੰਨ ਦੇ ਹਿਸਾਬ ਦੇ ਨਾਲ ਭਾਰਤ ਦੇ ਵਿੱਚ ਆਈਵੀਐਫ ਟੈਕਨੀਕ ਦੇ ਨਾਲ ਇੱਕੀ ਤੋਂ ਪੰਜਾਹ ਸਾਲ ਦੀ ਔਰਤ ਹੀ ਬੱਚਾ ਪੈਦਾ ਕਰ ਸਕਦੀ ਹੈ। ਇਸ ਤੋਂ ਵੱਧ ਉਮਰ ਦੀ ਔਰਤ ਜੇਕਰ ਅਜਿਹਾ ਕਰਦੀ ਹੈ ਤਾਂ ਗੈਰ ਕਾਨੂੰਨੀ ਹੈ। ਇਸੇ ਕਰਕੇ ਲਗਾਤਾਰ ਪ੍ਰਸ਼ਾਸਨ ਹੈ ਜਿਹੜਾ ਉਹ ਕਾਨੂੰਨੀ ਦਸਤਾਵੇਜ਼, ਬੱਚੇ ਦੇ ਜਨਮ ਸੰਬੰਧੀ ਦਸਤਾਵੇਜ਼ ਹੈ ਜਿਹੜੇ ਉਹ ਉਹਨਾਂ ਦੇ ਪਿਤਾ ਬਲਕੌਰ ਸਿੰਘ ਤੋਂ ਮੰਗ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਹਰ ਤਰੀਕੇ ਦੇ ਨਾਲ, ਕਾਨੂੰਨੀ ਤਰੀਕੇ ਦੇ ਨਾਲ ਉਹ ਸਹਿਯੋਗ ਹੈ ਜਿਹੜਾ ਉਹ ਸਰਕਾਰ ਦਾ ਅਤੇ ਪ੍ਰਸ਼ਾਸਨ ਦਾ ਦੇਣਗੇ, ਪਰ ਇੱਕ ਵਾਰ ਬੱਚੇ ਦੀ ਮਾਂ ਅਤੇ ਬੱਚੇ ਨੂੰ ਹਸਪਤਾਲ ਤੋਂ ਛੁੱਟੀ ਹੋ ਲੈਣ ਦਿਓ, ਉਸ ਤੋਂ ਬਾਅਦ ਹਰ ਤਰੀਕੇ ਦੀ ਜਿਹੜੀ ਬੱਚੇ ਦੇ ਜਨਮ ਸਰਟੀਫਿਕੇਟ ਹੁੰਦੇ ਨੇ ਜਾਂ ਬੱਚੇ ਦੇ ਜਿਹੜੇ ਵੀ ਜ਼ਰੂਰੀ ਦਸਤਾਵੇਜ਼ ਨੇ, ਜੋ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਚਾਹੀਦੇ ਨੇ, ਉਹ ਜ਼ਰੂਰ ਭੇਜੇ ਜਾਣਗੇ। ਪਰ ਇਸ ਵਿਚਕਾਰ ਸਰਕਾਰ ਦੇ ਇਸ ਪ੍ਰਕਾਰ ਦੇ ਲੈਟਰ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਇੱਕ ਪਾਸੇ ਬਹੁਤ ਲੰਮੇ ਸਮੇਂ, ਭਾਵ ਕਿ ਦੋ ਸਾਲ ਹੋ ਗਏ ਸੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਮੌਤ ਨੂੰ, ਉਸ ਤੋਂ ਬਾਅਦ ਜਿਹੜਾ ਹੁਣ ਜਿਹੜੀ ਕਹਿ ਸਕਦੇ ਆ ਕਿ ਪਿੰਡ ਮੂਸੇ ਦੇ ਵਿੱਚ ਉਹਨਾਂ ਦੀ ਹਵੇਲੀ 'ਚ ਮੁੜ ਤੋਂ ਜਿਹੜੀਆਂ ਰੌਣਕਾਂ ਛਾਈਆਂ ਹੋਈਆਂ ਸੀ, ਪਰ ਦੂਜੇ ਪਾਸੋਂ ਸਰਕਾਰ ਦੇ ਵੱਲੋਂ ਇਹ ਗਾਜ ਜਿਹੜੀ ਆ ਉਹ ਮੂਸੇ ਵਾਲੇ ਦੇ ਪਰਿਵਾਰ ਦੇ ਉੱਤੇ ਸਿੱਟੀ ਗਈ ਹੈ। ਬਹੁਤ ਪਰੇਸ਼ਾਨ ਹੈ ਜਿਹੜਾ ਇੱਕ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਸਰਕਾਰ ਕਰ ਰਹੀ ਹੈ।